ਆਜ਼ਾਦੀ ਦਿਵਸ ਤੇ ਮਨਾ ਬੁਲਾਇਆ ਗਿਆ ਪਰ ਉੱਥੇ ਪਾਸ ਹੋਣ ਦੇ ਬਾਵਜੂਦ ਵੀ ਕਿਉਂ ਕੱਢਿਆ ਗਿਆ ਬਾਹਰ ਉਹ ਤੁਹਾਨੂੰ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ ਇਹਦੇ ਲਈ ਤੁਸੀਂ ਜਾ ਨਹੀਂ ਸਕਦੇ ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ ਵੀ ਇੱਥੇ ਹੈਗੀ ਜਗ੍ਹਾ ਹੈਗੀ ਰੂਮ ਹੈਗਾ ਤੁਸੀਂ ਉਤਾਰ ਕੇ ਉੱਥੇ ਰੱਖ ਦੋ ਤੇ ਵਾਪਸੀ ਤੁਹਾਨੂੰ ਦੇ ਦਾਂਗੇ ਹੈਂਡਓਵਰ ਕਰ ਦਾਂਗੇ ਤੇ ਉਹ ਸਾਨੂੰ ਨਹੀਂ ਅਸੀਂ ਕਿਹਾ ਵੀ ਅਸੀਂ ਇਹ ਕੰਤ ਨਹੀਂ ਕਰਨਾ ਹੈਗਾ ਤੇ ਉਹਨਾਂ ਤੋਂ ਕਹਿੰਦੀ ਫਿਰ ਸੌਰੀ ਸਰ ਅਸੀਂ ਨਹੀਂ ਉਹ ਕਰ ਸਕਦੇ ਅਸੀਂ ਫਿਰ ਵਾਪਸ ਆ ਗਏ ਕੀ ਨਾ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਿਹਨੇ ਉਹ ਕਰਿਆ ਸੀ ਪੰਜਾਬ ਭਾਰਤ ਸਰਕਾਰ ਤੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵચ્છ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਗਏ ਨੇ ਪਿੰਡ ਚੋਂ ਦੇ ਅਧੀਨ ਬੁਲਾਇਆ ਗਿਆ ਸੁਵਚਤਾ ਪਿੰਡ ਦੇ ਕਾਰਜਕਾਰੀ ਮੁੱਦਿਆਂ ਦੇ ਜਾਨੀ ਸੀਗਾ ਸਵਚਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ ਲਿਕਵਿਡ ਵੇਸ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲੀਕਲੀ ਟਾਇਲਟ ਹੈਗੇ ਨੇ ਸਾਰੇ ਜਿਹਨੀਆਂ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਤੇਰਾ ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਉਦੋਂ ਵੀ ਇੱਕ ਅਰਲੀ ਮਾਰਨਿੰਗ 3 ਵਜੇ ਹੋਏ 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ ਦੋ ਗੱਡੀਆਂ ਉਨਾਂ 'ਤੇ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨੰਨਾ ਉਹਨਾਂ ਨਾਲ ਸੀਗੀ ਮੀਟਿੰਗ ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫੀਕੇਟ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਹਾਂਜੀ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਉਹ 14 ਤਰੀਕ ਨੂੰ ਸੀਗਾ ਉੱਤੇ ਕੋਈ ਦਿੱਕਤ ਨਹੀਂ ਆਈ ਦੇਖੋ ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ ਹੈ ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ ਤਿੰਨ ਸਾਢੇ ਤਿੰਨ ਵਜੇ ਸਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ ਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਨਤੂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ ਵੀ ਤੁਸੀਂ ਜਾਂ ਤਾਂ ਨਹੀਂ ਜਾ ਸਕਦੇ ਅਸੀਂ ਆਪਦਾ ਕਰਿਆ ਵੀ ਨਹੀਂ ਅਸੀਂ ਉਤਾਰਨੇ ਤਾਂ ਹੀ ਨਹੀਂ ਫਿਰ ਅਸੀਂ ਬਾਸ ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ ਵੀ ਰੂਮ ਬਣਾਏ ਹੋਏ ਸੀ ਆਪਦੇ ਤੇ ਉਹਨਾਂ ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਹਾਂ ਵਿਅਸਤਾਂ ਲਈ ਤੇ ਉਹਦੇ ਚ ਉਹਨਾਂ ਨੇ ਕਹੇ ਸੀ ਇੱਥੇ ਉਤਾਰ ਕੇ ਤੁਹਾਡੇ ਸੇਫ ਲਈ ਹੋਣਗੇ ਅਸੀਂ ਵਾਪਸ ਜੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਦੇਖੋ ਸਾਡੇ ਧਰਮ ਚ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ ਉਹਨਾਂ ਨੇ ਉੱਪਰ ਵੀ ਗੱਲ ਕਰੀ ਉਹ ਕਹਿੰਦੇ ਵੀ ਨਹੀਂ ਸਰ ਅਲਾਉ ਨਹੀਂ ਹੈਗਾ ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਇੰਡੀਆ ਵਿੱਚ ਕਿਸ ਤਰ੍ਹਾਂ ਦੀ ਗੱਲ ਤਦੂ ਵਿਦੇਸ਼ਾਂ ਵਿੱਚ ਵੀ ਇਹਦਾ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਇੰਨਾ ਸੰਘਰਸ਼ ਤੋਂ ਚੱਲੇ ਪਿੱਛੇ ਆਜ਼ਾਦੀ ਲਈ ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਤੁਹਾਨੂੰ ਪਿੱਛੇ ਕਰਿਆ ਜਾਂਦਾ ਹੈ ਪਤਨੀ ਨਾਲ ਗੱਲ ਕੀਤੀ ਉਹਨਾਂ ਦੇ ਮੰਨਤੇ ਕੀ ਦਿੱਤੇ ਮੰਨਤੇ ਹੋਣੀ ਹੈ ਜੀ ਦੇਖੋ ਉਹ ਵੀ ਉਹੀ ਕਹਿੰਦੇ ਸੀ ਕਿ ਆਪਾਂ ਆਏ ਵੀ ਆਏ ਕਿਸ ਲਈ ਸੀ ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਕਿ ਚਲੋ ਦੇਖੀ ਉੱਥੇ ਹੈਗਾ ਕੀ ਫਿਰ ਪਬਲਿਕਲੀ ਚਲੋ ਜਨ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਜਿਹੜੇ ਖੁੱਲੇ ਸੀ ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ ਜਿਹੜੇ ਪਿਕ ਵੀ ਕੀਤੀਆਂ ਕਦੋਂ ਤੇ ਬਸ ਉਸ ਤੋਂ ਬਾਅਦ ਘਰ ਉਹਨਾਂ ਨੇ ਹੀ ਮੰਨਤੇ ਹੋਇਆ ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਮੈਸੇਜ ਸਾਡਾ 13 ਤੋਂ 17 ਤੱਕ ਦਾ ਪਰ ਫਿਰ ਸਾਡਾ ਮੰਨ ਨਹੀਂ ਮੰ ਵੀ ਨਹੀਂ ਆਪਾਂ ਨੂੰ ਇੱਥੇ ਰੁਕਣਾ ਹੈਗਾ ਫਿਰ ਅਸੀਂ ਕੱਲ ਨੂੰ 16 ਨੂੰ ਵਾਪਸ ਆਗੇ ਤੁਹਾਡੇ ਵਿੱਚ ਉਤਸ਼ਾਹ ਤਾਂ ਬਹੁਤ ਹੋਣਾ ਪਰਿਵਾਰ ਨਾਲ ਗਏ ਸੀ ਇੱਥੇ ਪਿੰਡ ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਸਨਮਾਨਤ ਕੀਤਾ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਦਾ ਸਾਰੇ ਪਿੰਡ 'ਚ ਉਤਸ਼ਾਹ ਸੀ ਜੀ ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਝ ਹੈ ਨਾਲ ਵੀ ਤੇ ਸਟੇਟਸ ਵੀ ਪਾਉਂਦੇ ਸੀ ਕਿ ਜਾ ਰਹੇ ਹਾਂ ਪਹੁੰਚ ਗਏ ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਆ ਰਹੇ ਸੀ ਹੰਗਾਰਾ ਵੀ ਬਹੁਤ ਵਧੀਆ ਗੱਲ ਹੈ ਚਲੋ ਵਧੀਆ ਉਹਤੇ ਦੇ ਓਪਰਚੁਨਿ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ ਤੇ ਪੂਰੇ ਪੰਜਾਬ ਚੋਂ ਛੇ ਕਹਿੰਦੇ ਸੀ ਇਹ ਵਿੱਚੇ ਸੰਪੰਚ ਜੱਥੇ ਪੰਚਾਇਤਾਂ ਨੇ ਵਾਇਟ ਕਰਦੇ ਨੇ ਤੇ ਦੇਖੋ 13000 ਪਿੰਡਾਂ ਚੋਂ ਜਾਣਾ ਤੇ